ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਠਲਾਵਾ ਆਇਆ ਪਾਣੀ ਦੀ ਲਪੇਟ ਵਿੱਚ, ਕਿਉਂਕਿ ਇਹ ਪਰਸੋਂ ਤੋਂ ਮੀਂਹ ਪੈ ਰਿਹਾ। ਅੱਜ ਇੱਕ ਸਤੰਬਰ ਵੀਹ ਸੌ ਪੱਚੀ ਹੋ ਗਿਆ ਵਾ। ਇਹ ਬਿੰਝ ਵਾਲਾ ਪਾਸਾ ਪਾਣੀ ਦੀ ਲਪੇਟ। ਇਹ ਪਠਲਾਵਾ ਪਿੰਡ ਜਿਹੜਾ ਤਹਿਸੀਲ ਬੰਗਾ ਦਾ ਬੜਾ ਮਸ਼ਹੂਰ ਪਿੰਡ ਵਾ, ਜ਼ਿਲ੍ਹਾ ਐਸ ਬੀ ਐਸ ਜਾਣੀ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਇਹ ਪਿੰਡ ਵਾ। ਤਾਂ ਆਹ ਦੇਖੋ ਤੁਸੀਂ ਤਸਵੀਰਾਂ, ਪਾਣੀ ਸਾਰੇ ਪਿੰਡ ਦੇ ਵਿੱਚ ਆਲੇ ਦੁਆਲਾ ਪਾਣੀ ਘੇਰ ਲਿਆ। ਆਹ ਬਿੰਜੋੜ ਰੋਡ ਆ ਜੀ, ਉਹ ਸਾਹਮਣੇ ਆਰਾਮ ਕਰਦੇ ਆ ਜਿੱਥੇ ਬਜ਼ੁਰਗ ਜਿਹੜੇ ਸੀਨੀਅਰ ਸਿਟੀਜ਼ਨ ਇੱਥੇ ਹਰ ਟਾਈਮ ਬੈਠੇ ਰਹਿੰਦੇ ਆ। ਉਹ ਸਾਰਾ ਪਾਸਾ ਪਾਣੀ ਨੇ ਘੇਰ ਲਿਆ ਵਾ। ਤੁਹਾਨੂੰ ਮੈਂ ਜ਼ੂਮ ਕਰਕੇ ਹੁਣ ਦਿਖਾ ਰਿਹਾ ਵਾਂ ਕਿ ਇਹਦੇ ਕਮਰੇ ਦੇ ਵਿੱਚ ਵੀ ਪਾਣੀ ਸਾਰੇ ਚਲਾ ਗਿਆ ਵਾ। ਪਿੰਡ ਪਠਲਾਵਾ ਤੋਂ ਤੁਸੀਂ ਦੇਖ ਰਹੇ ਆ ਕਿ ਪਠਲਾਵੇ ਨੂੰ ਕਿਵੇਂ ਪਾਣੀ ਨੇ ਘੇਰ ਲਿਆ ਵਾ। ਇਹ ਨੌਜਵਾਨ ਉਹ ਉਹ ਮੋਟਰਸਾਈਕਲ ਲੈ ਕੇ ਮਸਾਂ ਹੀ ਆ ਰਿਹਾ ਜੀ, ਮੋਟਰਸਾਈਕਲ ਦੇ ਚੱਕੇ ਸਾਰੇ ਡੁੱਬ ਗਏ। ਇਹਦਾ ਮਤਲਬ ਕਿ ਢਾਈ ਢਾਈ ਤਿੰਨ ਤਿੰਨ ਫੁੱਟ ਪਾਣੀ ਹੈਗਾ, ਗੱਡੀ ਵੀ ਮਸਾਂ ਹੀ ਤੁਰੀ ਹੋ ਆ। ਔਰ ਛੱਲ ਦੇਖੋ ਪਾਣੀ ਦੀ ਕਿੱਦਾਂ ਆ ਰਹੀ ਆ, ਰੁਕਣ ਦਾ ਨਾਂ ਨਹੀਂ ਲੈਂਦੀ ਆ। ਪਾਣੀ ਉੱਥੇ ਵੱਧ ਰਿਹਾ ਸਤਰ। ਮੈਂ ਜਿੰਨੇ ਵੀ ਪਠਲਾਵੇ ਦੇ ਮੈਂ ਦੇਖਦਾ ਕਿ ਚੁਕੰਨੇ ਹੋ ਕੇ ਸੌਣਾ ਪਵੇ, ਪਾਣੀ ਦਾ ਪਤਾ ਨਹੀਂ ਕਿੰਨਾ ਕੁ ਵੱਧ ਜਾਵੇ। ਵਾਹਿਗੁਰੂ ਕਿਰਪਾ ਹੀ ਕਰੇ। ਮੈਂ ਵੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚਾ ਪਾਤਸ਼ਾਹ ਮੀਂਹ ਬਹੁਤ ਪੈ ਗਿਆ, ਇਹ ਜੀਵਾਂ ਦੀ ਹੱ- ਜਿਹੜੀ ਆ ਰਾਖੀ ਕੀਤੀ ਜਾਵੇ, ਮਨੁੱਖਤਾ ਦੀ, ਜਾਨਵਰਾਂ ਜੀਵ ਜੰਤੂਆਂ ਦੀ ਰੱਖਿਆ ਕੀਤੀ ਜਾਵੇ। ਬਹੁਤ ਹੁਣ ਮੀਂਹ ਪੈ ਗਿਆ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ। ਕਿਰਪਾ ਕਰ, ਦਇਆ ਕਰ, ਸਾਡੀਆਂ ਭੁੱਲਾਂ ਬਖਸ਼ ਦੇ, ਤੂੰ ਹੀ ਬਖਸ਼ਣਹਾਰ ਆ ਪ੍ਰੀਤਮਾ। ਸੱਚਾ ਪਾਤਸ਼ਾਹ ਦੁਨੀਆ ਤੇ ਮਿਹਰ ਕਰ। ਆਹ ਤੇ ਉਹ ਪਾਣੀ ਕਿੰਨਾ ਕਿੰਨਾ ਪਠਲਾਵੇ ਦੇ ਵਿੱਚ ਭਰ ਗਿਆ ਵਾ। ਉਹ ਕੁਰਸੀਆਂ ਬੈਠਣ ਵਾਲੀਆਂ ਡੁੱਬੀਆਂ ਪਈਆਂ ਵਾ, ਕਿਉਂਕਿ ਢਾਈ ਤੋਂ ਦੋ ਢਾਈ ਫੁੱਟ ਉੱਚੀਆਂ ਇਹ ਹੁੰਦੀਆਂ ਵਾ। ਤਾਂ ਬੜਾ ਮੁਸ਼ਕਲ ਆ ਪਠਲਾਵੇ ਨੂੰ ਬਾਹਰ ਨਿਕਲਣ ਵੀ ਹੁਣ ਮੁਸ਼ਕਲ ਆ ਗਿਆ। ਪਸ਼ੂਆਂ ਨੂੰ ਪੱਠੇ ਚਾਰਾ ਲਿਆਉਣਾ ਔਖਾ ਹੋ ਗਿਆ ਵਾ। ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚਾ ਪਾਤਸ਼ਾਹ ਕਿਰਪਾ ਕਰ, ਦਇਆ ਕਰ, ਸਾਡੀਆਂ ਭੁੱਲਾਂ ਮਾਫ ਕਰ ਦੇ। ਇਨਸਾਨ ਭੁੱਲਣਹਾਰ ਵਾ। ਇਹ ਪਠਲਾਵੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਜੀ, ਕਿਵੇਂ ਪਾਣੀ ਨੇ ਘੇਰ ਲਿਆ ਵਾ ਪਠਲਾਵਾ। ਤਾਂ ਗੁਰੂ ਮਹਾਰਾਜ ਕਿਰਪਾ ਹੀ ਕਰੇ, ਦਇਆ ਕਰੇ ਜੀ, ਸਾਰੇ ਪਾਸੇ ਆਪਣੀ ਕਿਰਪਾ ਹੀ ਕਰੇ ਜੀ। ਪਠਲਾਵਾ ਪਿੰਡ, ਤਹਿਸੀਲ ਬੰਗਾ। ਆਓ ਫਿਰ ਗੱਡੀ ਆਉਂਦੀ ਆ, ਫਿਰ ਦੇਖ ਲਓ ਕੋਈ ਹੋਰ ਗੱਡੀ ਆ ਗਈ ਆ। ਮੋਹਰੇ ਮੋਹਰੇ ਬੰਦੇ ਰਾਹ ਦੱਸ ਰਹੇ ਆ ਨੌਜਵਾਨ ਕਿ ਇੱਧਰ ਨੂੰ ਰੁਕੇ, ਕਿਉਂਕਿ ਪਿੰਡਾਂ ਦੇ ਵਿੱਚ ਟੋਏ ਵੀ ਪੈ ਗਏ ਆ। ਟੋਏ ਦੇ ਵਿੱਚ ਗੱਡੀ ਡਿੱਗ ਪਵੇ ਫਿਰ ਬਹੁਤ ਮੁਸ਼ਕਲ ਹੋ ਜਾਂਦੀ ਆ। ਇਸ ਕਰਕੇ ਪਿੰਡਾਂ ਦੇ ਜਿਹੜੇ ਨੌਜਵਾਨ ਆ ਉਹ ਗੱਡੀਆਂ ਦੱਸ ਰਹੇ ਕਿ ਭਾਈ ਇੱਧਰ ਬਚ ਕੇ ਆ ਜਾਓ। ਦੇਖੋ ਹੁਣ ਇੱਧਰ ਪਾਣੀ ਦਾ ਸਤਰ ਜਿਹੜਾ ਨੀਵਾਂ ਵਾ, ਇੱਧਰ ਠੀਕ ਠਾਕ ਹੀ ਆ। ਤਾਂ ਇਹ ਨੌਜਵਾਨ ਚਾਰੇ ਪਾਸੇ ਖੜ੍ਹੇ ਆ ਕਿ ਜਿਹੜਾ ਗੱਡੀਆਂ ਵਾਲਿਆਂ ਨੂੰ ਰਾਹ ਦੱਸਦੇ ਆ ਕਿ ਗੁਰੂ ਮਹਾਰਾਜ ਇਹਨਾਂ 'ਤੇ ਵੀ ਕਿਰਪਾ ਕਰੇ, ਦਇਆ ਕਰੇ। ਹੋਰ ਨੌਜਵਾਨ ਵੀ ਇਹਨਾਂ ਨੂੰ ਦੇਖ ਕੇ ਆਮ ਜਨਤਾ ਰਾਹ ਆ। ਬਿੰਜ ਵਾਲਾ ਰੋਡ ਆ ਗਿਆ, ਜਿਹੜੀ ਬੇਈ ਆ ਇਹ ਵੀ ਭਰ ਚੱਲੀ ਆ। ਜਿਹੜੀ ਪਠਲਾਵੇ ਤੋਂ ਬਿੰਜੋ ਰੋਡ ਵਾ, ਉੱਥੇ ਆ ਬੇਈ ਆ, ਤਕਰੀਬਨ ਇਹ ਵੀ ਭਰ ਗਈ ਆ ਪਾਣੀ ਦੇ ਨਾਲ। ਮੇਰਾ ਖਿਆਲ ਹੈ ਕਿ ਪੰਦਰਾਂ ਕੁ ਮਿੰਟਾਂ ਵਿੱਚ ਇਹਨਾਂ ਭਰ ਜਾਣਾ ਸਾਰੀ ਨੇ। ਤਾਂ ਸੋ ਬਗੈਰ ਮਤਲਬ ਤੋਂ ਕੋਈ ਵੀ ਆਪਣੇ ਪਿੰਡਾਂ ਤੋਂ ਬਾਹਰ ਨਾ ਨਿਕਲੋ ਅਤੇ ਪਾਣੀ ਦਾ ਪਤਾ ਨਹੀਂ ਕਿੱਥੇ ਕਿੰਨਾ ਆ ਜਾਵੇ, ਕਿੰਨਾ ਨਾ ਆ ਜਾਵੇ, ਕਿ ਬਗੈਰ ਕੰਮ ਤੋਂ ਬਾਹਰ ਨਾ ਨਿਕਲੋ, ਆਪਣੇ ਬੱਚਿਆਂ ਨੂੰ ਵੀ ਬਾਹਰ ਨਾ ਨਿਕਲਣ ਦਿਓ। ਦੇਖੋ ਪਾਣੀ ਦਾ ਸਤਰ ਕਿੰਨਾ ਵੱਧ ਗਿਆ, ਅੱਗੇ ਨਾਲੋਂ ਵੱਧ ਗਿਆ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਪਾਣੀ ਦਾ ਸਤਰ ਵੱਧਦਾ ਜਾਂਦਾ, ਇਸ ਕਰਕੇ ਆਪਣੇ ਬੱਚਿਆਂ ਨੂੰ ਘਰਾਂ 'ਚ ਰੱਖੋ, ਬਜ਼ੁਰਗਾਂ ਨੂੰ ਵੀ ਨਾ ਬਾਹਰ ਨਿਕਲਣ ਦਿਓ। ਮੈਂ ਜਿਨ੍ਹਾਂ ਨੇ ਮੈਨੂੰ ਵੀਡੀਓ, ਮੈਂ ਮਲਕੀਤ ਰਾਮ ਪਠਲਾਵਾ ਨੇ ਮੈਨੂੰ ਇਹ ਵੀਡੀਓ ਭੇਜੀ ਆ, ਮੈਂ ਮਲਕੀਤ ਰਾਮ ਪਠਲਾਵਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਿ ਜਿਨ੍ਹਾਂ ਨੇ ਮੀਂਹ ਦੇ ਵਿੱਚ ਖੜ੍ਹ ਕੇ ਇਹ ਇਹ ਉਪਰਾਲਾ ਕੀਤਾ। ਦੇਖੋ ਪਾਣੀ ਕਿੱਦਾਂ ਚਾਲਾਂ ਛਾਲੀਆਂ ਮਾਰਦਾ ਵਾ। ਸੋ ਮੈਂ ਮਲਕੀਤ ਰਾਮ ਦੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ। ਮੇਰਾ ਮੋਬਾਈਲ ਨੰਬਰ ਹੈਗਾ nine eight double five seven one nine eight one six, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਕਿਤੇ ਵੀ ਮੇਰੀ ਲੋੜ ਪੈਂਦੀ ਮੈਨੂੰ ਜ਼ਰੂਰ ਦੱਸਿਆ ਜਾਵੇ। ਧੰਨਵਾਦ ਜੀ। ਕਿ ਗੁਰੂ ਕਿਰਪਾ ਕਰਨ ਕਿ ਇਹਨੂੰ ਸ਼ੌਕੀਆ ਤੌਰ 'ਤੇ ਨਾ ਲਿਆ ਜਾਵੇ ਕਿ ਸ਼ੌਕੀਆ ਤੌਰ 'ਤੇ ਅਸੀਂ ਜਾ ਕੇ ਇਹ ਦੇਖ ਲਈਏ ਕਿ ਕਿੰਨਾ ਕੁ ਪਾਣੀ ਆ। ਪਾਣੀ ਦਾ ਤਾਂ ਮਾਰਿਆ ਬਚਦਾ ਨਹੀਂ ਬੰਦਾ, ਜੇ ਅੱਗ ਦਾ ਮਾਰਿਆ ਤਾਂ ਬਚ ਜਾਊਗਾ। ਔਰ ਸਿਆਣੇ ਕਹਿੰਦੇ ਅੱਗ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।